Sarbjit sangrurvi ਦੀ ਰਚਨਾ। ਅਸਲ ਵਿੱਚ ਕਹਾਉਂਦੇ ਉਹੀ ਮਰਦ ਦਲੇਰ ਸ਼ੇਰ, ਕਹਾਉਂਦੇ ਅਸਲ ਵਿੱਚ ਉਹੀ ਮਰਦ ਦਲੇਰ ਸ਼ੇਰ, ਜਿਹੜੇ ਕਿਸੇ ਵੀ ਹਾਲਾਤਾਂ ਵਿੱਚ ਨਾ ਹੁੰਦੇ ਢੇਰ, ਜਿਹੜੇ ਕਿਸੇ ਵੀ ਹਾਲਾਤਾਂ ਵਿੱਚ ਨਾ ਹੁੰਦੇ ਢੇਰ। ਨਾ ਦਾਗ ਲਾਉਂਦੇ ਨੇ, ਨਾ ਦਾਗ ਲਾਉਂਦੇ ਨੇ ਕੌਮ ਕੁੱਲ ਆਪਣੀ ਨੂੰ, ਨਾ ਦਾਗ ਲਾਉਂਦੇ ਨੇ ਕੌਮ ਕੁੱਲ ਆਪਣੀ ਨੂੰ। ਲੜਦੇ ਨਾਲ ਹਾਲਾਤਾਂ ਰਹਿੰਦੇ, ਲੜਦੇ ਨਾਲ ਹਾਲਾਤਾਂ ਰਹਿੰਦੇ, ਲੜਦੇ ਨਾਲ ਹਾਲਾਤਾਂ ਰਹਿੰਦੇ।